ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਦ ਮੰਨੂ ਦੀ ਮਾਸੀ ਨੇ ਫੋਨ ਤੇ ਰੋਜੀ ਨੂੰ ਕਿਹਾ ਕਿ ਮੰਨੂ ਨੂੰ ਮੈਂ ਰੱਖਣਾ ਏ, ਤੇ ਰੋਜੀ ਨੇ ਅੱਗੋਂ ਕੀ ਜਵਾਬ ਦਿੱਤਾ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਮੰਨੂ ਦੀ ਮਾਸੀ ਦਾ ਮੰਨੂ ਨਾਲ ਕਾਫੀ ਪਿਆਰ ਪੈ ਗਿਆ ਏ ਤੇ ਮੰਨੂ ਦੀ ਮਾਸੀ ਹੁਣ ਚਾਹੁੰਦੀ ਆ ਕਿ ਮੰਨੂ ਮੇਰੇ ਕੋਲ ਰਵੇ ਤੇ ਉਹ ਆਪਣੀ ਧੀ ਵੀ ਬਣਾਉਣਾ ਚਾਹੁੰਦੀ ਆ। ਜਦ ਆਂਢ ਗੁਆਂਢ ਵਿੱਚ ਵੀ ਲੋਕ ਪੁੱਛਦੇ ਆ ਤੇ ਉਹ ਇਹੀ ਕਹਿੰਦੀ ਆ ਕਿ ਇਹ ਤਾਂ ਮੇਰੇ ਕੋਲ ਰਹਿੰਦੀ ਆ, ਇਹ ਮੇਰੀ ਕੁੜੀ ਆ। ਸੋ ਉਸਦਾ ਜਵਾਬ ਉਹ ਮੰਗਦੇ ਆ, ਪਰ ਉਹ ਕਹਿੰਦੀ ਆ ਕਿ ਇਹ ਤਾਂ ਅਪ- ਮੇਰੀ ਭੈਣ ਦੀ ਕੁੜੀ ਆ, ਇਹ ਸਾਰੀਆਂ ਗੱਲਾਂ ਦੱਸਦੀ ਆ, ਪਰ ਉਸਦੇ ਦਿਲ ਵਿੱਚ ਇਹ ਖਿੱਚ ਪੈ ਰਹੀ ਆ ਕਿ ਮੰਨੂ ਹਮੇਸ਼ਾ ਲਈ ਮੇਰੀ ਹੋ ਜਾਏ। ਤੇ ਉਸਦਾ ਘਰ ਵਾਲਾ ਉਹ ਵੀ ਬਹੁਤ ਜ਼ਿਆਦਾ ਪਿਆਰ ਕਰਦਾ ਹੈ, ਜਿਵੇਂ ਕਿ ਉਹ ਚਾਹੁੰਦਾ ਹੈ ਕਿ ਮੰਨੂ ਸਾਡੀ ਹੀ ਹੋ ਜਾਵੇ, ਪਰ ਉਸਦੇ ਉਸਨੂੰ ਪਤਾ ਲੱਗਦਾ ਹੈ ਕਿ ਮੰਨੂ ਤਾਂ ਸਿਰਫ ਸਾਡੇ ਕੋਲ ਥੋੜ੍ਹੇ ਟਾਈਮ ਲਈ ਹੀ ਆਈ ਆ ਤੇ ਜਦ ਉਹ ਵਾਪਸ ਗਈ ਤਾਂ ਫਿਰ ਸਾਨੂੰ ਬਹੁਤ ਦੁੱਖ ਪਹੁੰਚਣਾ, ਤੇ ਇਸ ਕਰਕੇ ਉਹ ਆਪਣੀ ਘਰਵਾਲੀ ਰੰਜਨਾ ਨੂੰ ਵੀ ਸਮਝਾਉਂਦਾ ਹੈ। ਪਰ ਰੰਜਨਾ ਨੇ ਇਹ ਗੱਲ ਸੋਚ ਲਈ ਆ ਕਿ ਹੁਣ ਮੈਂ ਰੋਜੀ ਨਾਲ ਗੱਲ ਕਰ ਹੀ ਲੈਣੀ ਆ, ਕਿਉਂਕਿ ਮੰਨੂ ਨੂੰ ਮੈਂ ਹੀ ਰੱਖਣਾ ਹੈ। ਸੋ ਮੰਨੂ ਦਾ ਜਨਮ ਦਿਨ ਵੀ ਆਉਂਦਾ ਹੈ ਤੇ ਫਿਰ ਉਹ ਮੰਨੂ ਦਾ ਜਨਮ ਦਿਨ ਮਨਾਉਂਦੀ ਹੈ ਤੇ ਮੰਨੂ ਨੂੰ ਕਦੀ ਪਤਾ ਵੀ ਨਹੀਂ ਹੁੰਦਾ ਕਿ ਜਨਮ ਦਿਨ ਕੀ ਹੈ, ਕਿਉਂਕਿ ਉਸਦਾ ਕਦੀ ਕਿਸੇ ਨੇ ਜਨਮ ਦਿਨ ਮਨਾਇਆ ਹੀ ਨਹੀਂ, ਜਿਸ ਕਰਕੇ ਮੰਨੂ ਨੂੰ ਬੜੀ ਖੁਸ਼ੀ ਹੁੰਦੀ ਆ ਤੇ ਮੰਨੂ ਨੂੰ ਨਵੇਂ-ਨਵੇਂ ਸੂਟ ਵੀ ਮਿਲ ਰਹੇ। ਉਹ ਸੋਚਦੀ ਆ ਕਿ ਮਾਸੀ ਮੇਰੇ ਨਾਲ ਕਿੰਨਾ ਪਿਆਰ ਕਰਦੀ ਆ, ਇਸ ਕਰਕੇ ਉਸਦਾ ਵੀ ਆਪਣੀ ਮਾਸੀ ਨਾਲ ਪਿਆਰ ਪੈਣ ਲੱਗ ਜਾਂਦਾ ਹੈ। ਤੇ ਰੋਜੀ ਨਾਲ ਫੋਨ ਕਰਨ ਤੇ ਰੋਜੀ ਅੱਗੋਂ ਬਹੁਤ ਜ਼ਿਆਦਾ ਔਖੀ ਹੁੰਦੀ ਆ, ਕਿਉਂਕਿ ਰੋਜੀ ਆਪਣੀ ਭੈਣ ਨੂੰ ਹੀ ਬੋਲਣ ਲੱਗ ਜਾਂਦੀ ਆ ਤੇ ਇਹ ਕਹਿੰਦੀ ਆ ਕਿ ਮੈਂ ਤਾਂ ਸਿਰਫ ਤੁਹਾਡੇ ਲਈ ਕੋਲ ਇਸ ਕਰਕੇ ਛੱਡਿਆ ਸੀ ਕਿ ਮੇਰੀ ਗੱਲ ਹੋ ਜਾਇਆ ਕਰੇ, ਚੱਲ ਇੱਕ ਉੱਥੇ ਤੁਹਾਡੇ ਕੋਲੋਂ ਸੇਫ ਵੀ ਰਹੂਗੀ, ਕਿਉਂਕਿ ਉਸਦੇ ਮੰਮੀ ਡੈਡੀ ਹੁਣ ਬਜ਼ੁਰਗ ਹੋ ਚੁੱਕੇ, ਉਹ ਮੰਨੂ ਨੂੰ ਚੰਗੀ ਤਰ੍ਹਾਂ ਸਾਂਭ ਵੀ ਨਹੀਂ ਸਕਦੇ ਸੀ। ਤੇ ਪਰ ਰੋਜੀ ਨੂੰ ਗੁੱਸਾ ਲੱਗਦਾ ਹੈ ਜਦ ਰੰਜਨਾ ਇਹ ਗੱਲ ਕਹਿੰਦੀ ਆ ਤੇ ਉਹ ਰੋਜੀ ਅੱਗੋਂ ਕਹਿੰਦੀ ਆ ਕਿ ਮੈਂ ਆਪਣੀ ਧੀ ਕਿਸੇ ਨੂੰ ਨਹੀਂ ਦੇਣੀ, ਮੈਨੂੰ ਆਪਣੀ ਮੰਨੂ ਨਾਲ ਬਹੁਤ ਪਿਆਰ ਏ, ਮੈਂ ਤਾਂ ਸਿਰਫ ਇੱਕ ਮਜਬੂਰੀ ਕਰਕੇ ਆਪਣੀ ਧੀ ਨੂੰ ਆਪਣੇ ਤੋਂ ਦੂਰ ਕੀਤਾ ਏ। ਤੇ ਰੱਜੋ ਦਾ ਦਿਲ ਟੁੱਟ ਜਾਂਦਾ ਏ। ਉਹ ਸੋਚਦੀ ਆ ਕਿ ਮੈਂ ਮੰਨੂ ਨਾਲ ਕਿੰਨਾ ਪਿਆਰ ਕਰਦੀ, ਉਸਨੂੰ ਹਰ ਇੱਕ ਚੀਜ਼ ਵੀ ਪ੍ਰੋਵਾਈਡ ਕਰਾ ਰਹੀ ਹਾਂ, ਫਿਰ ਵੀ ਇਹ ਮੈਨੂੰ ਇਹ ਗੱਲਾਂ ਸੁਣਾ ਰਹੀ ਹੈ। ਉਸਦਾ ਰੋਜੀ ਨਾਲ ਨਾਰਾਜ਼ ਹੋ ਜਾਂਦੀ ਆ। ਜੋ ਅੱਗੋਂ ਰੋਜੀ ਨੂੰ ਇਹ ਵੀ ਕਹਿੰਦੀ ਆ ਕਿ ਤੇਰਾ ਘਰ ਵਾਲਾ ਗੁਰਪ੍ਰੀਤ ਤਾਂ ਕੁੜੀਆਂ ਨੂੰ ਵੇਖਣਾ ਵੀ ਨਹੀਂ ਮੰਗਦਾ ਤੇ ਤੂੰ ਕਿਵੇਂ ਮੰਨੂ ਨੂੰ ਰੱਖ ਲਵੇਂਗੀ, ਉਸਨੇ ਤਾਂ ਇਹਨਾਂ ਇਸ ਨੂੰ ਘਰੋਂ ਕੱਢਿਆ ਹੋਇਆ ਹੈ, ਜੇ ਉਸਨੇ ਐਕਸੈਪਟ ਨਾ ਕੀਤਾ ਤੇ ਫਿਰ ਤੂੰ ਮੰਨੂ ਤਾਂ ਮੇਰੇ ਝੋਲੀ ਵਿੱਚ ਪਾਏਂਗੀ ਹੀ। ਤੇ ਰਜ- ਰੋਜੀ ਸੋਚਣ ਲੱਗ ਪੈਂਦੀ ਆ, ਉਸਨੂੰ ਪਤਾ ਹੈ ਕਿ ਗੁਰਪ੍ਰੀਤ ਤਾਂ ਮੰਨੂ ਦਾ ਘਰ ਵਿੱਚ ਨਾਂ ਵੀ ਨਹੀਂ ਸੁਣਦਾ ਤੇ ਉਹ ਸੋਚਦੀ ਆ ਕਿ ਰੱਜੋ ਗੱਲ ਤਾਂ ਠੀਕ ਕਹਿ ਰਹੀ ਆ, ਪਰ ਉਹ ਆਪਣੀ ਧੀ ਮੰਨੂ ਨੂੰ ਹਾਸਲ ਕਰਨਾ ਚਾਹੁੰਦੀ ਆ। ਉਸਨੂੰ ਸੋਚਦਾ ਹੈ ਕਿ ਕਿਤੇ ਨਾ ਕਿਤੇ ਮੰਨੂ ਮੈਨੂੰ ਜ਼ਰੂਰ ਮਿਲੇਗੀ, ਪਰ ਉਸਦੇ ਘਰ ਹੋਣ ਵਾਲੀਆਂ ਵੀ ਦੋ ਕੁੜੀਆਂ ਨੇ, ਕਿਉਂਕਿ ਉਹ ਉਹ ਮ- ਗੁਰਪ੍ਰੀਤ ਨੇ ਇਹ ਸ਼ਰਤ ਰੱਖੀ ਸੀ ਕਿ ਜਦ ਸਾਡੇ ਘਰ ਪੁੱਤ ਹੋਵੇਗਾ ਫਿਰ ਮੰਨੂ ਨੂੰ ਮੈਂ ਘਰ ਵਾਪਸ ਲਿਆਵਾਂਗਾ। ਹੁਣ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।